ਕਿਉਂ ਭਾਈ ਜੱਲੋ, ਚੱਕਿਆ ਫੋਨ, ਲੱਗਿਆ ਪਤਾ?
ਚੱਕਿਆ ਨਹੀਂ ਬਾਪੂ ਫੋਨ।
ਭਾਈ ਹੁਣ ਕੀ ਪਤਾ ਲੱਗੇ ਕਿੱਥੇ ਕਾ ਗਏ। ਚੱਲ ਭਾਈ, ਉਹ ਤਾਂ ਫਿਰ ਲੇਟ ਹੋਣਗੇ, ਮੈਂ ਮੋੜ ਹੀ ਆਉਣਾ।
ਮੋੜਿਆ ਬਾਪੂ, ਮੈਂ ਤੈਨੂੰ ਚਾਹ ਪਿਆ ਕੀ ਮੋੜ ਦੂੰਗੀ।
ਠੀਕ ਆ ਭਾਈ, ਇਹ ਵਧੀਆ ਗੱਲ ਆ। ਕਿੱਥੇ ਧਰਤਾ ਪਿਆ? ਇਹ ਤਾਂ ਨਹੀਂ ਖਰਾਬ ਕਰਨਾ, 200 ਸਿਰ ਪਾਉਣਾ, ਉੱਤੇ ਵਿਆਜ ਲਾਉਂਦਾ ਅਗਲਾ, 10 20 ਵੱਧ ਲਿਖ ਦਿੰਦਾ।
ਉਹ ਕੀ ਹਾਲ ਆ ਤਾਇਆ?
ਠੀਕ ਆ ਸੁੱਖ, ਜੰਟਾ ਨਹੀਂ ਦੇਖਿਆ ਓਏ?
ਨਾ ਨਾ, ਜੰਟ ਕੀ ਬੁੱਢੇ ਜਨਮ ਦਿਨ ਅੱਜ, Happy Birthday, ਉਹ ਮਨਾਈ ਜਾਂਦੇ ਨੇ ਘਰੇ।
ਬੁੜੀ ਦਾ ਜਨਮ ਦਿਨ?
ਹਾਂ।
ਐ ਕੰਮ ਵਾਲੇ ਆ ਕੰਜਰ ਦੇ।
ਕਿਉਂ?
ਕਿੰਨੇ ਪੈਸੇ ਜਨਮ ਦਿਨ ਤੇ ਲਾਉਂਦੇ ਆ? ਤੇ ਦੰਦ ਪਵਾ ਦੇਣ, ਵਿਚਾਰੀ ਸੌਖੀ ਰੋਟੀ ਖਾ ਲੇ। ਨਾਲੇ ਉਹ ਬੱਤੀਆਂ ਹੀ ਤੇ ਫੂਕ ਕਿਵੇਂ ਮਾਰੂ ਦੰਦਾਂ ਤੋਂ ਬਿਨਾਂ, ਪ੍ਰੈਸ਼ਰ ਨਹੀਂ ਬਣਦਾ ਹਵਾ ਦਾ।
ਬਾਹੋ ਤਾਂ ਤੂੰ ਸਹੀ ਲਾਉਣਾ ਹਨਾ।
ਸਹੀ ਗੱਲ ਆ ਭਾਈ।